Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਹੋਰ ਬੇਨਤੀ ਲੈ ਕੇ ਆਪ ਜੀਆਂ ਦੇ ਚਰਨਾਂ ਪਾਸ ਹਾਜ਼ਰ ਹੋਏ ਹਾਂ, ਆਪ ਜੀ ਪ੍ਰਵਾਨ ਕਰਿਆ ਜੀ। ਘਰ ਵਿੱਚ ਜਦੋਂ ਵੀ ਪਰਿਵਾਰਕ ਮੈਂਬਰ, ਘਰ ਦੇ ਜੀ ਜਦੋਂ ਪ੍ਰਸ਼ਾਦਾ ਛਕਦੇ ਨੇ ਵਾਹਿਗੁਰੂ ਜੀਓ, ਤੇ ਜਿਹੜੀ ਘਰ ਦੀ ਬੀਬੀ ਹੈ ਉਹ ਸਭ ਨੂੰ ਬਿਠਾ ਕੇ ਬੜੇ ਆਦਰ ਮਾਣ ਦੇ ਨਾਲ ਪ੍ਰਸ਼ਾਦਾ ਛਕਾਉਂਦੀ ਹੈ, ਜੋ ਕਿ ਬਹੁਤ ਵਧੀਆ ਗੱਲ ਹੈ। ਪਰ ਸੰਗਤ ਜੀ, ਜਿਹੜੀਆਂ ਬੀਬੀਆਂ ਨੇ ਉਹਨਾਂ ਦੇ ਚਰਨਾਂ ਦੇ ਵਿੱਚ ਅੱਜ ਇੱਕ ਬੇਨਤੀ ਹੈ। ਜਦੋਂ ਉਹ ਆਪ ਪ੍ਰਸ਼ਾਦਾ ਛਕਣ ਬਹਿੰਦੀਆਂ ਨੇ, ਉਹਨਾਂ ਦੇ ਕੰਮ ਉਦੋਂ ਵੀ ਖਤਮ ਨਹੀਂ ਹੁੰਦੇ। ਕਈ ਵਾਰ ਉਹ ਪ੍ਰਸ਼ਾਦਾ ਖਾਂਦੇ ਖਾਂਦੇ ਛੱਡ ਕੇ ਉੱਠ ਕੇ ਵੀ ਕੰਮ ਕਰ ਲੈਂਦੇ ਨੇ। ਕਦੀ ਕਿਸੇ ਦਾ ਕੋਈ ਬੜਾ ਜ਼ਰੂਰੀ ਕੰਮ ਹੈ ਤੇ ਪ੍ਰਸ਼ਾਦਾ ਛੱਡ ਕੇ ਉਸੇ ਟਾਈਮ ਭੱਜ ਕੇ ਉਹ ਕੰਮ ਕੀਤਾ। ਦਰਵਾਜ਼ੇ 'ਤੇ ਕੋਈ ਆਇਆ, ਪ੍ਰਸ਼ਾਦਾ ਛੱਡ ਕੇ ਦਰਵਾਜ਼ਾ ਖੋਲ੍ਹ ਦਿੱਤਾ। ਕਿਸੇ ਦਾ ਫੋਨ ਆਇਆ, ਉਹ ਚੁੱਕ ਲਿਆ। ਕੋਲ ਪਾਣੀ ਨਹੀਂ ਹੈ, ਉਹ ਲੈ ਆਂਦਾ। ਆਮ ਤੌਰ 'ਤੇ ਸੰਗਤ ਜੀ ਐਵੇਂ ਹੋ ਜਾਂਦਾ ਹੈ। ਪਰ ਇਹ ਜਿਹੜੀ ਗੱਲ ਹੈ ਕਿ ਜਦੋਂ ਆਪਾਂ ਪ੍ਰਸ਼ਾਦਾ ਛਕਣ ਬਹਿੰਦੇ ਹਾਂ ਤੇ ਉਹਦੇ ਵਿੱਚ ਸਾਨੂੰ ਕਦੇ ਵੀ ਭੁੱਲ ਕੇ ਵੀ ਵਾਰ-ਵਾਰ ਉੱਠਣਾ ਨਹੀਂ ਚਾਹੀਦਾ। ਜੋ ਵੀ ਆਪ ਜੀ ਨੂੰ ਛਕਣ ਵਾਸਤੇ ਚਾਹੀਦਾ ਹੈ, ਖਾਸ ਤੌਰ 'ਤੇ ਬੀਬੀਆਂ ਨੂੰ ਇਹ ਬੇਨਤੀ ਹੈ ਕਿ ਜਦੋਂ ਆਪ ਜੀ ਪ੍ਰਸ਼ਾਦਾ ਛਕੋ ਬੈਠ ਕੇ ਤੇ ਸਾਰਾ ਕੁਝ ਆਪਣੇ ਕੋਲ ਪਹਿਲਾਂ ਹੀ ਰੱਖ ਲਵੋ। ਪਾਣੀ ਹੋ ਗਿਆ, ਪ੍ਰਸ਼ਾਦੇ ਹੋ ਗਏ, ਜੋ ਵੀ ਆਪ ਜੀ ਦੀ ਭੋਜਨ ਦੇ ਪ੍ਰਤੀ ਸਮੱਗਰੀ ਹੈ ਸਾਰੀ ਇਕੱਠੀ ਰੱਖ ਲਵੋ। ਆਪਣੀ ਜ਼ਰੂਰਤ, ਆਪਣੀ ਲੋੜ ਅਨੁਸਾਰ ਖਾਓ। ਪਰ ਇਹ ਕੰਮ ਕਦੇ ਨਾ ਕਰੋ ਕਿ ਵਿੱਚੋਂ ਛੱਡ ਛੱਡ ਕੇ ਆਪਾਂ ਜਦੋਂ ਪ੍ਰਸ਼ਾਦਾ ਲੈਣ ਜਾਂਦੇ ਹਾਂ ਸੰਗਤ ਜੀ, ਉਹ ਪ੍ਰਸ਼ਾਦਾ ਫਿਰ ਖਾਣ ਦੇ ਯੋਗ ਨਹੀਂ ਮੰਨਿਆ ਜਾਂਦਾ ਰਹਿਤ ਦੇ ਅਨੁਸਾਰ। ਕਿਉਂਕਿ ਸੰਗਤ ਜੀ, ਜਦੋਂ ਆਪਾਂ ਪ੍ਰਸ਼ਾਦਾ ਛਕਣ ਬਹਿੰਦੇ ਹਾਂ ਉਦੋਂ ਸਾਨੂੰ ਇਕਾਗਰਚਿੱਤ ਹੋ ਕੇ ਆਰਾਮਦਾਰੀ ਨਾਲ ਪ੍ਰਸ਼ਾਦਾ ਛਕਣਾ ਚਾਹੀਦਾ ਹੈ, ਕਿਉਂਕਿ ਸਾਰਿਆਂ ਦੀ ਭੱਜ ਦੌੜ ਰਿਜ਼ਕ ਪਿੱਛੇ ਹੈ। ਅਤੇ ਜਦੋਂ ਆਪਾਂ ਖਾਣ ਬਹਿੰਦੇ ਹਾਂ ਉਦੋਂ ਸਾਨੂੰ ਬੜੇ ਹੀ ਇਕਾਗਰਤਾ ਨਾਲ, ਸ਼ਾਂਤੀ ਨਾਲ ਖਾਣਾ ਚਾਹੀਦਾ ਹੈ, ਕਿਉਂਕਿ ਆਪਾਂ ਜਿਹੜੀ ਭਾਵਨਾ ਦੇ ਕਰਕੇ ਪ੍ਰਸ਼ਾਦਾ ਛਕਦੇ ਹਾਂ ਉਵੇਂ ਦੇ ਹੀ ਗੁਣ ਸਾਡੇ ਅੰਦਰ ਆਉਂਦੇ ਨੇ। ਆਪਾਂ ਸ਼ਾਂਤ ਚਿੱਤ ਬਹਿ ਕੇ ਪ੍ਰਸ਼ਾਦਾ ਛਕਾਂਗੇ, ਸਾਡਾ ਮਨ ਸ਼ਾਂਤ ਹੋਵੇਗਾ। ਪਰ ਆਪਾਂ ਜੇ ਕਾਹਲਾਂ ਦੇ ਵਿੱਚ, ਭੱਜ ਦੌੜ ਵਿੱਚ ਹੀ ਪ੍ਰਸ਼ਾਦਾ ਛਕਾਂਗੇ ਤੇ ਉਹ ਕਾਹਲੇਪਣ ਦੀ ਜਿਹੜੀ ਇੱਕ ਇੱਕ ਵਾਈਬ੍ਰੇਸ਼ਨ ਹੈ, ਉਹ ਜ਼ਰੂਰ ਆਪ ਜੀ ਦੇ ਅੰਦਰ ਆਵੇਗੀ ਸੰਗਤ ਜੀ। ਕਦੀ ਵੀ ਕੋਈ ਬੀਬੀ ਨੂੰ ਇਹ ਗੱਲ ਨਹੀਂ ਕਹਿੰਦਾ ਕਿ ਤੂੰ ਬੈਠ, ਤੈਨੂੰ ਪ੍ਰਸ਼ਾਦਾ ਮੈਂ ਛਕਾਨੀ ਆ ਜਾਂ ਤੈਨੂੰ ਪ੍ਰਸ਼ਾਦਾ ਅਸੀਂ ਛਕਾ ਦਿੰਦੇ ਹਾਂ। ਨਹੀਂ, ਉਹ ਸਭ ਨੂੰ ਛਕਾਉਂਦੀ ਹੈ ਸੰਗਤ ਜੀ, ਪਰ ਜਦੋਂ ਉਹਦੀ ਆਪ ਵਾਰੀ ਆਉਂਦੀ ਹੈ, ਕਦੀ ਇੱਕ ਰੋਟੀ ਠੰਡੀ ਖਾ ਲਈ, ਇੱਕ ਗਰਮ ਖਾ ਲਈ। ਸੋ ਇਹ ਬੇਨਤੀ ਬੀਬੀਆਂ ਨੂੰ ਹੈ ਕਿ ਉਹਨਾਂ ਨੇ ਜਦੋਂ ਆਪ ਰੋਟੀ ਖਾਣੀ ਹੈ, ਪ੍ਰਸ਼ਾਦਾ ਛਕਣਾ ਹੈ, ਬੜੇ ਹੀ ਸਤਿਕਾਰ ਦੇ ਨਾਲ ਇਸ ਭੋਜਨ ਨੂੰ ਛਕਣਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।